ਹਜੇ ਕੌਂਸਲਰ ਦੇ ਇਲੈਕਸ਼ਨ ਨਹੀਂ ਹੋ ਰਹੇ ਤੇ ਇੱਕ ਡਿਪਟੀ ਮੇਅਰ ਦਾ ਕਮਰਾ ਜਿਹੜਾ ਕਿ ਉਹ ਇੱਕ MLA ਦੇ ਵੱਲੋਂ ਉਹਦੇ ਉੱਤੇ ਆਪਣੀ ਨੇਮ ਪਲੇਟ ਲੱਗ ਗਈ ਹੈ। ਕਿ ਬਿਲਕੁਲ ਨਹੀਂ ਤੁਹਾਨੂੰ ਗਿਆਨ ਕਿ ਤੁਹਾਡੇ ਕਿਸੇ ਆਫੀਸਰ, ਤੁਹਾਡੇ ਨਹੀਂ, ਤੁਹਾਡੇ ਨੀਚਲੇ ਸਟਾਫ ਕਿਸੇ ਨੂੰ ਵੀ ਧਿਆਨ ਨਹੀਂ ਹੈਗਾ ਕਿ ਸਿਰਫ ਮਨਮਾਨੀ? ਪਰ ਅਸੀਂ ਗੱਲ ਕਰਦੇ ਪਏ ਸੀ, ਉਹ ਕਹਿੰਦੇ ਸੀ ਵੀ ਅਸੀਂ ਉੱਥੇ ਖੜ੍ਹੇ ਸੀ, ਉਹ ਕਹਿੰਦੇ ਸੀ ਵੀ ਆਹ ਪਿੱਤਲ ਦੀ ਨੇਮ ਪਲੇਟ ਲਾਓ ਕਿ ਤਾਂ ਕਿ ਪਤਾ ਲੱਗੇ ਲੋਕਾਂ ਨੂੰ ਇੱਥੇ MLA ਬੈਠਾ। ਇੱਥੇ ਗੱਲ ਕੀਤੀ ਜਾ ਰਹੀ ਹੈ ਕਿ ਇਹ ਕਮਰਾ ਡਿਪਟੀ ਮੇਅਰ ਨੂੰ ਅਲਾਟ ਹੁੰਦਾ ਜਾਂ ਇੱਥੇ ਹਾਊਸ ਦੇ ਬੰਦੇ ਬਹਿ ਸਕਦੇ ਆ, ਕੌਂਸਲਰ ਜਿਹੜੇ ਨਾ ਇਸ ਟਾਈਮ ਕੌਂਸਲਰ ਦੇ ਇਲੈਕਸ਼ਨ ਹੋਏ ਆ ਤੇ ਨਾ ਹੀ ਇਸ ਟਾਈਮ ਡਿਪਟੀ ਮੇਅਰ ਹੋ ਤੁਸੀਂ, ਪਰ ਇਹ ਕਮਰੇ ਦੇ ਬਾਹਰ ਨੇਮ ਪਲੇਟ ਲੱਗ ਚੁੱਕੀ ਹੈ।
ਇਸ ਕਮਰੇ ਦੇ ਵਿੱਚ ਕੀ ਬੈਠਣਾ ਗੁਨਾਹ ਹੈ ਜੀ? ਜੇ ਕਿਸੇ ਨੂੰ ਇਤਰਾਜ਼ ਹੈ, ਜੇ ਕਿਸੇ ਦਾ ਢਿੱਡ ਦੁਖਦਾ, ਮੇਰੇ ਨਾਲ ਗੱਲ ਕਰੋ।
ਸਰਕਾਰ ਨੂੰ ਇਹਨਾਂ ਲਿਖਤੀ ਰੂਪ 'ਚ ਦੇਣਾ ਪੈਂਦਾ, ਸਰਕਾਰ ਇਹਨੂੰ ਸੈਂਕਸ਼ਨ ਕਰਦੀ ਹੈ, ਕਿਰਾਇਆ ਹੁੰਦਾ, NOC ਹੁੰਦੀ ਹੈ, ਫਿਰ ਕਿਤੇ ਜਾ ਕੇ ਰਾਜ ਸਭਾ ਮੈਂਬਰ ਦੀ ਜੇ, ਪਰ ਉਹ ਪਾਸ ਨਹੀਂ ਹੁੰਦੀਆਂ। ਪਰ ਇੱਥੇ ਨੇਮ ਪਲੇਟ ਲੱਗੀਆਂ, ਇਹ ਤਾਂ ਇੱਕ ਕਬਜ਼ਾ ਹੈ ਵੀ ਇੱਥੇ ਵੀ ਅਸੀਂ ਹੀ ਕੰਮ ਕਰਦੇ ਹਾਂ, ਹੋਰ ਕੋਈ ਕੰਮ ਨਹੀਂ।
ਨੇਮ ਪਲੇਟ ਦਾ ਕੀ ਪੰਗਾ ਪੈ ਗਿਆ ਯਾਰ? ਨੇਮ ਪਲੇਟ ਤੂੰ ਜਾਂਦਾ ਨਾਲ ਹੀ ਲੈ ਜਾ। ਕੁਲਵੰਤ ਸਿੱਧੂ ਇੱਥੇ ਰੋਜ਼ ਬੈਠੂ।
ਦੇਖੋ, ਮੇਰੇ ਧਿਆਨ ਵਿੱਚ ਹੁਣੇ ਆਇਆ ਹੈਗਾ ਵੀ ਉਹਨਾਂ ਦੇ ਰੂਮ ਦੇ ਬਾਹਰ ਨੇਮ ਪਲੇਟ ਲੱਗੀ ਹੈਗੀ। ਮੈਂ ਉਹਨਾਂ ਨੂੰ ਰਿਕੁਐਸਟ ਕਰ ਦਿੱਤੀ ਹੈਗੀ ਆ ਤੇ ਉਹ ਰਿਮੂਵ ਇਮੀਡੀਏਟਲੀ ਇਹਨੂੰ ਕਰ ਦੇਣਗੇ।
ਸਰ, ਤੁਸੀਂ ਜ਼ੋਨਲ ਕਮਿਸ਼ਨਰ ਹੋ, ਤੁਹਾਡੀ ਕੰਧ ਇੱਕ ਕੰਧ ਵਿੱਚ ਹੈਗੀ ਆ, ਤੁਹਾਨੂੰ ਇੱਥੇ ਹੀ ਹੁਣ ਧਿਆਨ 'ਚ ਹੀ ਆਇਆ ਪੱਤਰਕਾਰਾਂ ਤੇ, ਤੇ ਫਿਰ ਜਿਹੜਾ ਇਲਾਕੇ ਦੇ ਵਿੱਚ ਜਿਹੜਾ ਲੋਕਾਂ ਦੇ ਕੰਮ ਹੁੰਦੇ ਹੋਣਗੇ, ਉਹ ਤੁਹਾਡੇ ਧਿਆਨ 'ਚ ਤਾਂ ਮੈਨੂੰ ਲੱਗਦਾ ਆਉਂਦੇ ਨਹੀਂ ਹੋਣੇ। ਇੱਥੇ ਸਿਰਫ ਹੁਣ ਕਬਜ਼ਾ ਹੋ ਰਿਹਾ ਹੈ ਆਫਿਸ ਦੇ ਉੱਤੇ ਕਿ ਕੱਲ੍ਹ ਨੂੰ ਇੱਥੇ ਬਹਿ ਕੇ ਆਪਣੀ ਪੈਠ ਬਣਾਈ ਜਾ ਰਹੀ ਹੈ, ਆਪਣੀ ਸੀਟ ਦੀ ਪੈਠ ਬਣਾਈ ਜਾ ਰਹੀ ਹੈ, ਤਾਂ ਕਿ ਦਿਖਾਇਆ ਜਾਇਆ ਜਾ ਸਕੇ ਕਿ ਵੀ ਅਸੀਂ ਹੀ ਸਭ ਕੁਝ ਕਰ ਰਹੇ ਹਾਂ, ਬਾਕੀ ਹੋਰ ਕੋਈ ਕੁਝ ਕਰ ਨਹੀਂ ਰਿਹਾ। United Post ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜ ਹੀਰਾ। ਦੋਸਤੋ, ਜੇ ਗੱਲ ਕਰਦੇ ਹਾਂ, ਕਹਿੰਦੇ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤਾਂ ਆਸ਼ਵਾਸਨ ਦਿੱਤਾ ਕਿ ਲੋਕਾਂ ਦੇ ਸਾਰੇ ਕੰਮ ਪਹਿਲ ਦੀ ਆਧਾਰ ਤੇ ਹੋਣਗੇ ਤੇ ਉਹਨੂੰ ਕਈ ਨਾ ਕਈ ਢਾਵਾਂ ਵੀ ਲਾਉਣ ਦੀ ਕੋਸ਼ਿਸ਼ ਕੀਤੀ ਤੇ ਕਿਤੇ ਨਾ ਕਿਤੇ ਕੰਮ ਸਿਰੇ ਵੀ ਚੜ੍ਹੇ। ਪਰ ਅੱਜ ਹਲਕਾ ਆਤਮਨਗਰ ਦੇ ਵਿੱਚ ਬੈਠੇ ਹਾਂ ਤੇ ਕੁਲਵੰਤ ਸਿੱਧੂ ਸਾਡੇ ਨਾਲ ਬੈਠੇ ਨੇ। ਕੁਲਵੰਤ ਸਿੱਧੂ ਜੀ ਜਿਸ ਜਗ੍ਹਾ ਤੇ ਇਸ ਟਾਈਮ ਬੈਠੇ ਨੇ, ਇਹ corporation ਦਾ ਜ਼ੋਨ ਆ, ਜਿਹਦੇ ਵਿੱਚ ਲੋਕਾਂ ਦੀ ਸੁਣਵਾਈ ਹੋ ਰਹੀ ਆ, ਲੋਕਾਂ ਦੇ ਕੰਮ ਹੋ ਰਹੇ ਆ। ਪਰ ਇੱਕ ਗੱਲ ਹੋਰ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਆਮ ਆਦਮੀ ਪਾਰਟੀ ਦੇ ਸੂਤਰਾਂ ਦੇ ਹਵਾਲੇ ਤੋਂ ਇੱਕ ਗੱਲ ਸਾਹਮਣੇ ਆਈ ਆ ਕਿ ਜਿੱਥੇ ਕੁਲਵੰਤ ਸਿੱਧੂ ਜੀ ਕੰਮ ਕਰ ਰਹੇ ਨੇ, ਅਸੀਂ ਕਹਿੰਦੇ ਬਹੁਤ ਵਧੀਆ ਕੰਮ ਆ, ਪਰ corporation ਦੇ ਇਸ ਕਮਰਾ ਜੋ ਕਿ ਡਿਪਟੀ ਮੇਅਰ, ਮੇਰੇ ਪਿੱਛੇ ਨੋਟੀਫਿਕੇਸ਼ਨ ਲੱਗੀ ਆ, ਨੂੰ ਅਲਾਟ ਹੁੰਦਾ, ਪਰ ਹਜੇ ਤੱਕ ਕੌਂਸਲਰ ਇਲੈਕਸ਼ਨ ਹੋਏ, ਪਰ ਇਸ ਵੇਲੇ ਇੱਕ ਬਾਹਰ ਨੇਮ ਪਲੇਟ ਵੀ ਲੱਗ ਚੁੱਕੀ ਹੈ ਤੇ ਕੁਲਵੰਤ ਸਿੱਧੂ ਇੱਥੇ ਆਪਣੀ ਸੁਣਵਾਈ ਕਰ ਰਹੇ ਨੇ। ਸਾਡੀ ਨਹੀਂ ਸਾਡੇ ਕੋਲ ਵਿਦ ਪ੍ਰੂਫ ਇਹ ਆਮ ਆਦਮੀ ਪਾਰਟੀ ਦੇ ਸੂਤਰਾਂ ਵੱਲੋਂ ਹੀ ਸਾਡੇ ਤੱਕ ਗੱਲ ਪਹੁੰਚਾਈ ਗਈ ਹੈ। ਜਾਣਾਂਗੇ ਵੀ ਕਿਸੇ ਦੇ ਨਾਲ ਜਿਹੜੀਆਂ ਲੋਕਾਂ ਦੀਆਂ ਸਮੱਸਿਆ ਕੁਲਵੰਤ ਸਿੱਧੂ ਜੀ ਸੁਣ ਰਹੇ ਨੇ ਤੇ ਜਿਹੜੀਆਂ ਇੱਥੇ ਦੀ corporation ਦੇ ਵਿੱਚ ਕਮਰੇ ਦੇ ਉੱਤੇ ਗੱਲ ਹੈ, ਇੱਥੇ ਤੇ ਲੈ ਕੇ ਸਾਰੀਆਂ ਗੱਲਾਂ ਤੁਹਾਡੇ ਮੱਦੇਨਜ਼ਰ। ਸਰ, ਪਹਿਲਾਂ ਤਾਂ ਤੁਸੀਂ ਜਿਹੜੀਆਂ ਤੁਹਾਨੂੰ ਇੱਕ ਵਧਾਈ ਹੈ ਕਿ ਜਨਤਾ ਦੀ ਆਵਾਜ਼ ਬਣ ਕੇ ਤੁਸੀਂ ਇੱਥੇ ਬੈਠੇ ਹੋ, ਪਰ ਕੁਝ ਸੂਤਰਾਂ ਦੀ ਗੱਲ ਕਰੀਏ ਤਾਂ ਇੱਥੇ ਗੱਲ ਕੀਤੀ ਜਾ ਰਹੀ ਹੈ ਕਿ ਇਹ ਕਮਰਾ ਡਿਪਟੀ ਮੇਅਰ ਨੂੰ ਅਲਾਟ ਹੁੰਦਾ ਜਾਂ ਇੱਥੇ ਹਾਊਸ ਦੇ ਬੰਦੇ ਬਹਿ ਸਕਦੇ ਆ, ਕੌਂਸਲਰ ਜਿਹੜੇ ਨਾ ਇਸ ਟਾਈਮ ਕੌਂਸਲਰ ਦੇ ਇਲੈਕਸ਼ਨ ਹੋਏ ਆ ਤੇ ਨਾ ਹੀ ਇਸ ਟਾਈਮ ਡਿਪਟੀ ਮੇਅਰ ਹੋ ਤੁਸੀਂ, ਪਰ ਇਹ ਕਮਰੇ ਦੇ ਬਾਹਰ ਨੇਮ ਪਲੇਟ ਲੱਗ ਚੁੱਕੀ ਹੈ।
ਇਹਦੇ ਬਾਹਰ ਜਿਹੜਾ ਇਹ ਕਮਰਾ, ਇਹ ਕਿਹਦਾ ਕਮਰਾ? ਚੁਣੇ ਹੋਏ ਬੰਦਿਆਂ ਦਾ।
ਜੀ।
ਤੇ ਮੈਂ ਕੀ ਹਾਂ ਜੀ?
ਜੀ।
ਮੈਂ ਕੌਂਸਲਰ ਹਾਂ, ਮੇਰੇ ਹਲਕੇ ਦੇ ਵਿੱਚ 12 ਕੌਂਸਲਰ ਨੇ।
ਜੀ।
ਮੈਂ ਉਹਨਾਂ ਦੇ ਉੱਪਰ ਦੀ ਨੁਮਾਇੰਦਾ ਲੋਕਾਂ ਨੇ 1,82,000 ਲੋਕਾਂ ਨੇ ਚੁਣਿਆ।
ਬਿਲਕੁਲ ਜੀ।
ਅਗਰ ਇਸ ਕਮਰੇ ਦੇ ਵਿੱਚ ਕੀ ਬੈਠਣਾ ਗੁਨਾਹ ਹੈ ਜੀ?
ਜੀ।
ਇਸ ਆ ਤੁਸੀਂ ਜਿਹੜਾ ਬੋਰਡ ਦਿਖਾਇਆ, ਅਗਰ ਜਦੋਂ ਇੱਥੇ ਕੋਈ ਵੀ ਡਿਪਟੀ ਮੇਅਰ ਜਾਂ ਮੇਅਰ ਚੁਣ ਕੇ ਆਊਗਾ, ਮੇਰੇ ਕੌਂਸਲਰ ਭਰਾ ਭੈਣਾਂ ਮੇਰੇ ਆਉਣਗੇ, ਤਾਂ ਉਹਨਾਂ ਵਾਸਤੇ ਵੀ ਖੁੱਲ੍ਹੇ ਦਰਵਾਜ਼ੇ ਨੇ।
ਜੀ। ਜੀ।
ਮੈਂ ਕਿਹੜਾ ਇੱਥੇ ਸਾਰੀ ਦਿਹਾੜੀ ਬੈਠ ਕੇ ਕੰਮ ਕਰਨਾ ਜੀ?
ਜੀ।
ਅਗਰ ਅੱਜ ਇੱਥੇ ਸਵੇਰ ਤੋਂ ਲੈ ਕੇ ਵਿਹਲ ਨਹੀਂ ਮਿਲਦੀ, ਇੰਨਾ ਕੰਮ ਆਉਂਦਾ। ਲੋਕ ਇਸ ਗੱਲ 'ਚ ਆਸਵੰਦ ਨੇ ਕਿਉਂਕਿ ਇਹ ਇੰਡਸਟਰੀ ਦੀ ਹੰਬ ਹੈ ਜੀ।
ਜੀ।
ਇੰਡਸਟਰੀ ਵਾਲੇ ਜਿਹੜੇ ਵੀ ਭਰਾ ਕਾਰਖਾਨੇਦਾਰ ਜਾਂ ਉਹਨਾਂ ਦੇ ਮੁਲਾਜ਼ਮ, ਉਹਨਾਂ ਕੋਲੇ ਸਮੇਂ ਦੀ ਘਾਟ ਹੁੰਦੀ ਹੈ।
ਜੀ।
ਅਗਲਾ ਕਹਿੰਦਾ ਮੈਂ ਜਾਂਦੇ ਦਾ ਮੇਰਾ ਕੰਮ ਹੋਵੇ। ਮੈਂ ਕਹਿੰਦਾ ਵੀ ਇੰਨਾ ਕੰਮ ਆਉਂਦਾ, ਮੈਂ ਤਾਂ ਇਸ ਗੱਲ ਤੇ ਹੈਰਾਨ ਹਾਂ ਵੀ ਪਿਛਲੇ 1.5 ਸਾਲ ਤੋਂ ਮੈਂ ਇਹ ਦਫ਼ਤਰ ਕਿਉਂ ਨਹੀਂ ਖੋਲ੍ਹਿਆ?
ਜੀ।
ਖਾਲੀ ਦਫ਼ਤਰ ਸੀ, ਉਹਦੇ ਵਿੱਚ ਬੈਠਣਾ ਵਿਧਾਇਕ ਦਾ ਇਸ ਏਰੀਏ ਦੇ ਵਿੱਚ ਮੇਰੀ ਜ਼ਿੰਮੇਵਾਰੀ ਹੈ ਤੇ ਮੇਰਾ ਫਰਜ਼ ਹੈ ਤੇ ਮੈਂ ਲੋਕਾਂ ਨੂੰ ਵਚਨਬੱਧ ਹਾਂ ਵੀ ਤੁਹਾਡੀ ਸੇਵਾ ਦੇ ਵਿੱਚ ਮੈਂ ਹਰ ਸਮੇਂ ਹਾਜ਼ਰ ਹਾਂ। ਜਿੱਥੇ ਵੀ ਜਾਣਾ ਪਵੇ, ਤੁਸੀਂ ਬੁਲਾਉਣਾ ਪਵੇ, ਬਹਿਣਾ ਪਵੇ, ਮੈਂ ਬੈਠੂੰਗਾ।
ਜੀ, ਪਰ ਇੱਕ ਪ੍ਰੋਟੋਕੋਲ ਦੇ ਹਿਸਾਬ ਨਾਲ ਕਹਿੰਦੇ ਵੀ ਇਹ ਜਿਹੜਾ ਕਿ ਇਹ corporation ਦੇ ਵਿੱਚ ਕੋਈ ਵੀ ਜਿਹੜੇ ਆ ਰਾਜ ਸਭਾ ਮੈਂਬਰ ਨਹੀਂ ਬਹਿ ਸਕਦੇ, ਨਾ ਆਪਣਾ ਆਫਿਸ ਬਣਾ ਸਕਦੇ ਨੇ, ਪਰ ਇੱਥੇ ਤੁਸੀਂ ਬੈਠੋ, ਕਈ ਤੁਹਾਡੇ ਹੀ ਬੰਦੇ ਜਿਹਨਾਂ ਨੂੰ ਇਤਰਾਜ਼ ਆ। ਸਾਨੂੰ ਵੀ ਜਨਤਾ ਹੀ ਸੂਤਰਾਂ ਤੋਂ ਗੱਲ ਆਉਂਦੀ ਆ, ਸਾਨੂੰ ਵੀ ਨਹੀਂ ਪਤਾ ਸੀ ਵੀ ਤੁਸੀਂ ਇੱਥੇ ਆਫਿਸ ਬਣਾਇਆ ਤੇ ਨੇਮ ਪਲੇਟ ਲਾਈ ਹੈ।
ਦੇਖੋ, ਕੋਈ ਵੀ ਜੇ ਕਿਸੇ ਨੂੰ ਇਤਰਾਜ਼ ਹੈ, ਤੁਸੀਂ ਅੰਦਰ ਆਏ ਹੋ, ਦਰਵਾਜ਼ਾ ਖੁੱਲ੍ਹਾ ਪਿਆ ਸੀ ਨਾ?
ਬਿਲਕੁਲ ਜੀ।
ਉਹ ਆ ਕੇ ਆਪਦਾ ਇਤਰਾਜ਼ ਦੱਸਦੇ, ਦੂਰ ਕਰ ਦਿਆਂਗੇ।
ਜੀ।
ਕਿਉਂਕਿ ਇਹ ਪਬਲਿਕ ਹੈ, ਪਬਲਿਕ ਦੇ ਨੁਮਾਇੰਦੇ ਬੈਠਣਗੇ। ਅਗਰ ਮੈਂ MLA ਨਾ ਹੋਵਾਂ, ਮੈਂ ਇੱਥੇ ਬਹਿ ਜਾਂ, ਤਾਂ ਉਹ ਮੇਰੇ ਲਈ ਗੁਨਾਹ ਹੈ।
ਜੀ।
ਮੈਂ ਆਪਦਾ ਕੋਈ ਬਿਜ਼ਨਸ ਇੱਥੇ ਕਰਾਂ, ਉਹ ਗੁਨਾਹ ਹੈ।
ਜੀ।
ਜੇ ਕਿਸੇ ਨੂੰ ਇਤਰਾਜ਼ ਹੈ, ਜੇ ਕਿਸੇ ਦਾ ਢਿੱਡ ਦੁਖਦਾ, ਮੇਰੇ ਨਾਲ ਗੱਲ ਕਰਵਾ।
ਉਹ ਕਹਿੰਦੇ ਵੀ ਇੱਥੇ NOC ਲੱਗਦੀ ਆ, ਇਹਨੂੰ ਲੈਣ ਲਈ ਸਰਕਾਰ ਨੂੰ ਇਹਨਾਂ ਲਿਖਤੀ ਰੂਪ 'ਚ ਦੇਣਾ ਪੈਂਦਾ, ਸਰਕਾਰ ਇਹਨੂੰ ਸੈਂਕਸ਼ਨ ਕਰਦੀ ਹੈ, ਕਿਰਾਇਆ ਹੁੰਦਾ, NOC ਹੁੰਦੀ ਹੈ, ਫਿਰ ਕਿਤੇ ਜਾ ਕੇ ਰਾਜ ਸਭਾ ਮੈਂਬਰ ਦੀ ਜੇ, ਪਰ ਉਹ ਪਾਸ ਨਹੀਂ ਹੁੰਦੀਆਂ, ਪਰ ਇੱਥੇ ਨੇਮ ਪਲੇਟ ਲੱਗੀਆਂ, ਇਹ ਤਾਂ ਇੱਕ ਕਬਜ਼ਾ ਹੈ ਵੀ ਇੱਥੇ ਵੀ ਅਸੀਂ ਹੀ ਕੰਮ ਕਰਦੇ ਹਾਂ, ਹੋਰ ਕੋਈ ਕੰਮ ਨਹੀਂ ਕਰਦਾ।
ਇੱਥੇ ਕੋਈ ਵੀ ਮੀਡੀਆ ਦੇ ਤੁਹਾਡੇ ਮਾਧਿਅਮ ਰਾਹੀਂ ਮੈਂ ਮੀਡੀਆ ਵਾਲਿਆਂ ਨੂੰ ਵੀ ਬੇਨਤੀ ਕਰਦਾ, ਤੁਸੀਂ ਵੀ ਆਇਆ ਜਾਇਆ ਕਰੋ ਭਾਈ। ਇੱਥੇ ਨਜ਼ਰ ਰੱਖੀ ਜਾਊਗੀ ਤਾਂ ਕਿ ਕਿਸੇ ਦਾ ਕੋਈ ਗਲਤ ਕੰਮ ਤਾਂ ਨਹੀਂ ਹੁੰਦਾ। ਇਸ ਮੈਂ ਮਾਣ ਨਾਲ ਕਹਿਣਾ ਵੀ ਇੱਥੇ ਅਧਿਕਾਰੀ ਬੜੇ ਇਮਾਨਦਾਰੀ ਨਾਲ ਤੇ ਉਹਦੇ ਨਾਲ ਕੰਮ ਕਰਦੇ ਨੇ।
ਜੀ।
ਹਾਂ, ਜੇ ਕੋਈ ਕਿਸੇ ਨੇ ਕੋਈ ਮਾੜਾ ਚੰਗਾ ਕੰਮ ਕਰਦੇ ਨੇ, ਕੋਈ ਰਿਸ਼ਵਤਖੋਰੀ ਨੂੰ ਬੜਾਵਾ ਦਿੰਦੇ ਨੇ, ਜੇ ਉਹ ਕਿਸੇ ਨੂੰ ਤਕਲੀਫ ਹੈ ਤਾਂ ਫਿਰ ਉਹ ਮੇਰੇ ਨਾਲ ਆ ਕੇ ਗੱਲ ਕਰ ਲੇ, ਜਿਹੜੀ ਕੋਈ ਉਹਦੀ ਸ਼ਿਕਾਇਤ ਹੈ ਦੂਰ ਕਰ ਦੇ।
ਜੀ, ਇੰਦਰਪਾਲ ਜੀ ਜ਼ੋਨਲ ਕਮਿਸ਼ਨਰ ਬੈਠੇ, ਉਹਨਾਂ ਨੇ ਕਿਹਾ ਵੀ ਮੇਰੇ ਧਿਆਨ 'ਚ ਇਹ ਗੱਲ ਆਈ ਨਹੀਂ ਹੈਗੀ ਵੀ ਇਹ ਨੇਮ ਪਲੇਟ ਵੀ ਨਹੀਂ ਲਾ ਸਕਦੇ। ਮੈਂ ਇਹਨਾਂ ਨੂੰ ਹੁਣ ਉਹ ਮੇਰੇ ਧਿਆਨ 'ਚ ਹੁਣੀ ਗੱਲ ਆਈ ਆ ਤੇ ਮੈਂ ਇਹ ਇੱਥੋਂ ਦੀ ਨਹੀਂ ਬੈਠਣ ਦੇਵਾਂਗਾ, ਤਾਂ ਮੈਂ ਕਹਿ ਦਾਂਗਾ ਇੱਥੇ ਨਹੀਂ ਬਹਿਣਾ ਤੇ ਨਾਲ ਜਿਹੜਾ ਇਹ ਹਟ ਜਾਏਗੀ ਨੇਮ ਪਲੇਟ।
ਨੇਮ ਪਲੇਟ ਦਾ ਕੀ ਪੰਗਾ ਪੈ ਗਿਆ ਯਾਰ? ਨੇਮ ਪਲੇਟ ਤੂੰ ਜਾਂਦਾ ਨਾਲ ਹੀ ਲੈ ਜਾ। ਜੇ ਨੇਮ ਜੇ ਨੇਮ ਪਲੇਟ ਦਾ ਪੰਗਾ ਨਾ, ਤੂੰ ਜਾਂਦਾ ਹੈ ਨਾਲ ਹੀ ਲੈ ਜੀ।
ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ।
ਕੁਲਵੰਤ ਸਿੱਧੂ ਇੱਥੇ ਰੋਜ਼ ਬੈਠੂਗਾ।
ਸਿੱਧੂ ਸਾਹਿਬ, ਤੁਹਾਨੂੰ ਵੀ ਪਤਾ ਵੀ ਸਾਨੂੰ ਤਾਂ ਕੋਈ ਓਬਜੈਕਸ਼ਨ ਨਹੀਂ। ਅਸੀਂ ਤਾਂ ਜੇ ਤੁਸੀਂ ਪੁਰਾਣਾ ਬੋਲੋ, ਤੁਹਾਡੇ ਨਾਲ ਵੀ ਖੜ੍ਹ ਕੇ ਤੁਹਾਡੀਆਂ ਖਬਰਾਂ ਕੀਤੀਆਂ, ਜਨਤਕ ਕੀਤੀਆਂ, ਜਿੱਥੇ ਤੁਸੀਂ ਵਧੀਆ ਕੰਮ ਕੀਤਾ, ਹਮੇਸ਼ਾ ਤੁਹਾਡੇ ਨਾਲ ਪਹਿਲ ਤੇ ਪ੍ਰਾਈਮ ਉਹਦੇ 'ਚ ਵੀ ਸੀ, United Post 'ਚ ਪਹਿਲ ਦੇ ਆਧਾਰ ਤੇ ਨਾਲ ਰਵਾਂਗੇ। ਫਿਰ ਮੈਂ ਗੱਲ ਕਹਿੰਦਾ, ਸਾਨੂੰ ਵੀ ਉਹ ਕੁਛ ਗੱਲਾਂ ਆਪ ਪਤਾ, ਕੁਛ ਦੁਨੀਆ ਦੱਸਦੀ ਹੈ, ਕੁਛ ਸੂਤਰ ਦੱਸਦੇ ਨੇ ਸਾਨੂੰ ਵੀ। ਜੇ ਤੁਹਾਡੇ ਸਾਡੇ ਉਹ ਜਨਤਾ ਦੇ ਸਵਾਲ ਆ, ਪ੍ਰੂਫ ਮੇਰੇ ਕੋਲ ਆ, ਜੇ ਕਦੀ ਕੋਈ ਗੱਲ ਹੋਈ ਤਾਂ ਆਪਾਂ ਉਹਨੂੰ ਪ੍ਰੂਫ ਵੀ ਵੱਧ ਰੱਖ ਸਕਦੇ ਹਾਂ।
ਕਹਿੰਦਾ ਤੁਹਾਨੂੰ 24 ਘੰਟੇ ਸੇਵਾ 'ਚ ਕੁਲਵੰਤ ਸਿੱਧੂ ਹਾਜ਼ਰ ਆ, ਸੱਚ ਤੇ ਪਹਿਰਾ ਦੇਊਂਗਾ। ਸੱਚ ਤੇ ਪਹਿਰਾ ਦੇਣ ਤੋਂ ਨਾ ਕੁਲਵੰਤ ਸਿੱਧੂ ਕਦੇ ਡਰਿਆ, ਨਾ ਡਰੂਗਾ। ਇੱਥੇ ਕੁਲਵੰਤ ਸਿੰਘ ਸਿੱਧੂ ਰੋਜ਼ ਬੈਠੂਗਾ। ਗੱਲ ਪਲੇਟ ਦੀ ਹੈਗੀ, ਤੁਸੀਂ ਜਾਂਦੇ ਹੋਏ ਨਾਲ ਲੈ ਜਾਓ।
ਮੈਂ ਆਪਣੀ ਸੋ ਬਿਲਕੁਲ ਕੁਲਵੰਤ ਸਿੱਧੂ ਜੀ ਵੱਲੋਂ ਕਿਹਾ ਕਿ ਜਿਹੜੀ ਇੱਥੇ ਆਫਿਸ ਵਿੱਚ ਨੇਮ ਪਲੇਟ ਤਾਂ ਇੱਧਰ ਹੈਗੀ, ਇੱਥੇ ਰੋਜ਼ ਬੈਠਾ ਜਾਏਗਾ, ਪਰ ਜੇ ਗੱਲ ਕਰੀਏ ਤਾਂ ਇੱਕ ਪ੍ਰੋਟੋਕੋਲ ਦੇ ਹਿਸਾਬ ਨਾਲ MLA ਜਿਹੜੇ ਰਾਜ ਸਭਾ ਮੈਂਬਰ ਹੁੰਦੇ ਆ, ਉਹ ਇਸ corporation ਦੇ ਹੱਦ ਵਿੱਚ ਨਹੀਂ ਬੈਠ ਸਕਦੇ, ਕਿਉਂਕਿ ਬਹੁਤ ਸਾਰੀ ਗਰਿਮਾ ਹੁੰਦੀ ਹੈ, ਪ੍ਰੋਟੋਕੋਲ ਆ, ਲਾਅ ਐਂਡ ਆਰਡਰ ਆ। ਪਰ ਇਹ ਜਿੱਥੇ ਉਹ ਕਿਹਾ ਜਾ ਰਿਹਾ ਕਿ ਜਿੱਥੇ ਸੂਤਰਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਿਹਾ ਵੀ ਇੱਥੇ ਸਿਰਫ ਹੁਣ ਕਬਜ਼ਾ ਹੋ ਰਿਹਾ ਹੈ ਆਫਿਸ ਦੇ ਉੱਤੇ, ਕਿ ਕੱਲ੍ਹ ਨੂੰ ਇੱਥੇ ਬਹਿ ਕੇ ਆਪਣੀ ਪੈਠ ਬਣਾਈ ਜਾ ਰਹੀ ਹੈ, ਆਪਣੀ ਸੀਟ ਦੀ ਪੈਠ ਬਣਾਈ ਜਾ ਰਹੀ ਆ, ਤਾਂ ਕਿ ਦਿਖਾਇਆ ਜਾਇਆ ਜਾ ਸਕੇ ਕਿ ਵੀ ਅਸੀਂ ਹੀ ਸਭ ਕੁਝ ਕਰ ਰਹੇ ਹਾਂ, ਬਾਕੀ ਹੋਰ ਕੋਈ ਕੁਝ ਕਰ ਨਹੀਂ ਰਿਹਾ। ਤੇ ਆਉਣ ਵਾਲੇ ਸਮੇਂ ਜਿਹੜੇ ਕੌਂਸਲਰ ਆ, ਜਿਹੜੇ ਇਹਨਾਂ ਨੇ ਖੜ੍ਹੇ ਕਰਨੇ ਆ, ਤੇ ਉਹਨਾਂ ਦੇ ਦਬਦਬਾ ਜਿਹੜਾ ਕਿ ਕਾਇਮ ਕੀਤਾ ਜਾ ਰਿਹਾ ਸੀਟ ਉੱਤੇ ਕਾਬਜ਼ ਹੋ ਕੇ। ਸੋ ਇਹ ਵੱਡੇ ਸਾਰੇ ਸਵਾਲ ਆ, ਕਮੈਂਟਾਂ ਵਿੱਚ ਤੁਸੀਂ ਵੀ ਆਪਣੇ ਜਵਾਬ ਦੇਣਾ। ਤੇ ਪਰ ਅਸੀਂ ਇੱਕੋ ਗੱਲ ਕਵਾਂਗੇ, ਇਹ ਕਹਿੰਦੇ ਆ ਜਿੱਥੇ ਰੱਬ ਆ ਉੱਥੇ ਜੱਬ ਵੀ ਆ। ਜੇ ਕੋਈ ਚੰਗੇ ਕੰਮ ਕਰਦਾ ਤਾਂ ਉੱਥੇ ਲੈਗ ਪੁਲਿੰਗ ਵੀ ਜ਼ਰੂਰ ਹੁੰਦੀ ਹੈ। ਤੇ ਜਿਹੜਾ ਇਹਦੇ ਜਵਾਬ ਤੁਸੀਂ ਕਮੈਂਟਾਂ ਵਿੱਚ ਦੇਣੇ ਆ, ਇਹ ਲੈਗ ਪੁਲਿੰਗ ਹੈ ਕਿ ਵਾਕਈ ਜਿਹੜੀ ਪ੍ਰੋਟੋਕੋਲ ਦੇ ਹਿਸਾਬ ਨਾਲ ਸਹੀ ਹੈ। ਅਸੀਂ ਤੁਹਾਡੇ ਹੀ ਸਵਾਲ ਜਨਤਾ ਦੇ ਪੁੱਛਦੇ ਹਾਂ ਤੇ ਪੁੱਛਦੇ ਰਵਾਂਗੇ। ਸੋ ਸਾਡੇ ਨਾਲ ਜ਼ੋਨਲ ਕਮਿਸ਼ਨਰ ਇੰਦਰਪਾਲ ਜੀ ਬੈਠੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਸਰ, ਇਹ ਇੱਕ corporation ਦੀ ਗਰਿਮਾ ਹੁੰਦੀ ਕਿ ਹਾਂ, corporation ਦੇ ਵਿੱਚ MLA ਸਾਹਿਬਾਨ ਇੱਕ ਰਾਖਵਾਂ ਜਿਹੜਾ ਚੈਂਬਰ ਹੁੰਦਾ ਇੱਕ, ਜਿਹਨੂੰ ਆਫਿਸ ਵੀ ਕਹਿੰਦੇ ਆ ਡਿਪਟੀ ਮੇਅਰ ਦਾ, ਕੀ ਉਹਦੇ 'ਚ ਬੈਠ ਸਕਦੇ ਨੇ?
ਦੇਖੋ, MLA ਸਾਹਿਬ ਦਫ਼ਤਰ 'ਚ ਕਿਤੇ ਵੀ ਆ ਸਕਦੇ, ਮੇਰੇ ਦਫ਼ਤਰ 'ਚ ਵੀ ਆਏ ਨੇ, ਕੋਈ ਵੀ ਲੋਕਾਂ ਦੀਆਂ ਜੋ ਸਮੱਸਿਆਵਾਂ ਹੁੰਦੀਆਂ ਨੇ, ਉਹ ਆ ਕੇ ਸੁਣ ਲੈਂਦੇ ਹੈਗੇ ਆ।
ਜੀ, ਪਰ ਉਹਦੇ ਬਾਅਦ ਨੇਮ ਪਲੇਟ ਲਾ ਕੇ ਪੱਕੇ ਤੌਰ ਤੇ ਆਪਣਾ ਇੱਕ ਸ਼ੋਅ ਕਰਨਾ ਵੀ ਕਿ ਉਹਨਾਂ ਨੂੰ ਕੋਈ NOC ਜਾਂ ਉਹਨਾਂ ਨੂੰ ਕਿਸੇ ਜਿਹੜੀ ਗਾਈਡਲਾਈਨਸ ਹੁੰਦੀ ਆ ਵੀ ਇਹਨੂੰ ਅਪਲਾਈ ਕਰਨਾ ਪੈਂਦਾ, ਕਿ ਉਹ ਗਾਈਡਲਾਈਨਸ ਉਹਨਾਂ ਨੇ ਪੂਰੀ ਕੀਤੀ ਹੈ?
ਦੇਖੋ, ਮੇਰੇ ਧਿਆਨ ਵਿੱਚ ਹੁਣੇ ਆਇਆ ਹੈਗਾ ਵੀ ਉਹਨਾਂ ਦੇ ਰੂਮ ਦੇ ਬਾਹਰ ਨੇਮ ਪਲੇਟ ਲੱਗੀ ਹੈਗੀ। ਮੈਂ ਉਹਨਾਂ ਨੂੰ ਰਿਕੁਐਸਟ ਕਰ ਦਿੱਤੀ ਹੈਗੀ ਆ ਤੇ ਉਹ ਰਿਮੂਵ ਇਮੀਡੀਏਟਲੀ ਇਹਨੂੰ ਕਰ ਦੇਣਗੇ।
ਸਰ, ਤੁਸੀਂ ਜ਼ੋਨਲ ਕਮਿਸ਼ਨਰ ਹੋ, ਤੁਹਾਡੀ ਕੰਧ ਇੱਕ ਕੰਧ ਵਿੱਚ ਹੈਗੀ ਆ, ਤੁਹਾਨੂੰ ਇੱਥੇ ਹੀ ਹੁਣ ਧਿਆਨ 'ਚ ਹੀ ਆਇਆ ਪੱਤਰਕਾਰਾਂ ਤੇ, ਤੇ ਫਿਰ ਜਿਹੜਾ ਇਲਾਕੇ ਦੇ ਵਿੱਚ ਜਿਹੜਾ ਲੋਕਾਂ ਦੇ ਕੰਮ ਹੁੰਦੇ ਹੋਣਗੇ, ਉਹ ਤੁਹਾਡੇ ਧਿਆਨ 'ਚ ਤਾਂ ਮੈਨੂੰ ਲੱਗਦਾ ਆਉਂਦੇ ਨਹੀਂ ਹੋਣੇ।
ਨਹੀਂ, ਦੇਖੋ, ਇਸ ਤਰ੍ਹਾਂ ਨਹੀਂ ਹੈ। ਦੇਖੋ, ਮੈਂ ਆਪਣੇ ਆਫਿਸ 'ਚ ਬੈਠਾ, ਮੈਨੂੰ ਹੁਣੇ ਹੀ ਪਤਾ ਲੱਗਿਆ ਹੈਗਾ ਵਾ। ਠੀਕ ਹੈ, ਜੋ ਜੋ ਵੀ ਇਸ਼ੂਜ਼ ਆਉਂਦੇ ਹੈਗੇ, ਕੋਈ ਪਬਲਿਕ ਆ ਕੇ ਮਿਲਦੀ, ਮੈਂ ਇਲਾਕੇ 'ਚ ਵੀ ਦੌਰਾ ਵੀ ਕਰਦਾ ਰਹਿੰਦਾ, ਹੋਰ ਤੁਹਾਡੇ ਮੀਡੀਆ ਦੇ ਥਰੂ ਵੀ ਮੈਨੂੰ ਪਤਾ ਲੱਗਦਾ ਰਹਿੰਦਾ, ਅਸੀਂ WhatsApp group ਤੇ ਜੁੜੇ ਰਹਿੰਦੇ, ਜੋ ਜੋ ਜਿੱਥੇ ਜਿੱਥੇ ਜੋ ਜੋ ਕੋਈ ਇਸ਼ੂ ਆਉਂਦਾ, ਅਸੀਂ ਇਮੀਡੀਏਟ ਉਹਨੂੰ ਅਸੀਂ ਐਡਰੈਸ ਕਰੀਦਾ ਹੈਗਾ ਵਾ।
ਪਰ ਸਰ, ਇੱਕ ਵੱਡੀ ਗੱਲ ਹੈ ਨਾ ਕਿ ਇੱਕ ਤੁਹਾਡੇ ਆਫਿਸ ਦੀ ਕੰਧ ਦੇ ਵਿਚਾਲੇ ਨਾਲ ਆਫਿਸ ਦੇ ਉੱਤੇ ਇੱਕ ਨੇਮ ਪਲੇਟ ਲੱਗ ਜਾਂਦੀ ਹੈ। ਕੋਈ ਉਹਨਾਂ ਕੋਲ NOC, ਤੁਹਾਨੂੰ ਵੀ ਨਹੀਂ ਪਤਾ ਵੀ NOC ਹੈ ਕਿ ਨਹੀਂ ਹੈ, ਉਹਨਾਂ ਨੇ ਅਪਲਾਈ ਕੀਤਾ ਕਿ ਨਹੀਂ ਹੈ। ਇੱਕ ਇਹਦੇ ਵਿੱਚ ਹਾਊਸ ਹੁੰਦਾ, ਹਾਊਸ ਜਿਹੜੇ ਕੌਂਸਲ ਹੁੰਦੇ ਆ, ਡਿਪਟੀ ਮੇਅਰ ਹੁੰਦਾ ਕਿ ਜਿਹੜੇ ਕੌਂਸਲ ਦੇ ਇਲੈਕਸ਼ਨ ਤੋਂ ਬਾਅਦ ਚੁਣੇ ਜਾਂਦੇ। ਹਜੇ ਕੌਂਸਲਰ ਦੇ ਇਲੈਕਸ਼ਨ ਨਹੀਂ ਹੋ ਰਹੇ ਤੇ ਇੱਕ ਡਿਪਟੀ ਮੇਅਰ ਦਾ ਕਮਰਾ ਜਿਹੜਾ ਕਿ ਉਹ ਇੱਕ MLA ਦੇ ਵੱਲੋਂ ਉਹਦੇ ਉੱਤੇ ਆਪਣੀ ਨੇਮ ਪਲੇਟ ਲੱਗ ਗਈ ਹੈ। ਕਿ ਬਿਲਕੁਲ ਨਹੀਂ ਤੁਹਾਨੂੰ ਗਿਆਨ ਕਿ ਤੁਹਾਡੇ ਕਿਸੇ ਆਫੀਸਰ, ਤੁਹਾਡੇ ਨਹੀਂ, ਤੁਹਾਡੇ ਨੀਚਲੇ ਸਟਾਫ ਕਿਸੇ ਨੂੰ ਵੀ ਧਿਆਨ ਨਹੀਂ ਹੈਗਾ ਕਿ ਸਿਰਫ ਮਨਮਾਨੀ ਆ?
ਨਹੀਂ, ਦੇਖੋ, ਇਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈਗਾ, ਇਹ ਪਹਿਲਾਂ ਨਹੀਂ ਸੀ ਲੱਗੀ ਹੋਈ, ਇਹ ਹੁਣੇ ਲੱਗੀ ਹੈਗੀ। ਹੁਣ ਇਹਨਾਂ ਨੂੰ ਕਹਿ ਦਿੱਤਾ, ਹੁਣ ਇਹ ਹਟ ਜਾਏਗੀ।
ਜੀ।
ਠੀਕ ਹੈ।
ਪਰ ਅਸੀਂ ਗੱਲ ਕਰਦੇ ਪਏ ਸੀ, ਉਹ ਕਹਿੰਦੇ ਸੀ ਵੀ ਅਸੀਂ ਉੱਥੇ ਖੜ੍ਹੇ ਸੀ, ਉਹ ਕਹਿੰਦੇ ਸੀ ਵੀ ਆ ਪਿੱਤਲ ਦੀ ਨੇਮ ਪਲੇਟ ਲਾਓ ਕਿ ਤਾਂ ਕਿ ਪਤਾ ਲੱਗੇ ਲੋਕਾਂ ਨੂੰ ਇੱਥੇ MLA ਬੈਠਾ ਹੋਇਆ।
ਨਹੀਂ, ਮੈਨੂੰ ਇਹ ਤੁਹਾਡੇ ਤੋਂ ਹੀ ਪਤਾ ਲੱਗ ਰਿਹਾ ਹੈਗਾ ਇਹ, ਠੀਕ ਹੈ।
ਸੋ ਸਾਡੇ ਨਾਲ ਜਿਹੜੇ ਕਿ ਇੰਦਰਪਾਲ, ਜਿਹੜੇ ਕਿ ਜ਼ੋਨਲ ਕਮਿਸ਼ਨਰ ਨੇ, ਉਹਨਾਂ ਨੂੰ ਇੱਕ ਕੰਧ ਜਿਹੜੀ ਆ ਪਿੱਛੇ ਦਿਖ ਰਹੀ ਆ, ਇਹ ਕੰਧ ਦੇ ਨਾਲ ਜਿਹੜਾ ਕੀ ਹੈ MLA Kulwant Sidhu ਜੀ ਵੱਲੋਂ ਇੱਕ ਜਿਹੜਾ ਕੀ ਆ ਹਾਊਸ ਨੂੰ ਅਲਾਟ ਹੁੰਦਾ ਹੈ ਕਮਰਾ, ਉਹਦੇ ਉੱਤੇ ਆਪਣੀ ਨੇਮ ਪਲੇਟ ਲਾ ਕੇ ਹੁਣ ਉਹਦੇ ਵਿੱਚ ਲੋਕਾਂ ਦੀਆਂ ਸਮੱਸਿਆ ਸੁਣੀ ਜਾ ਰਹੀਆਂ। ਪਰ ਬਹੁਤ ਅੱਛੀ ਗੱਲ ਆ ਕਿ ਲੋਕਾਂ ਦੀਆਂ ਸਮੱਸਿਆ ਗਿਣੀਆਂ ਜਾਣੀਆਂ, ਪਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹਨਾਂ ਨੇ ਕਿਹਾ ਸੀ ਵੀ ਅਸੀਂ ਕਬਜ਼ੇ ਹਟਾਣੇ, ਪਰ ਉਹ ਕੀ corporation ਦੀ ਐਜ਼ ਪਰ ਲੋ, ਸਾਡੇ ਸਵਾਲ ਐਜ਼ ਪਰ ਲੋ ਹੈ ਕਿ ਐਜ਼ ਪਰ ਲੋ ਦੇ ਹਿਸਾਬ ਨਾਲ ਉਹ ਆਪਣੇ ਕੰਮਕਾਰ ਕਰਦੇ ਪਏ ਨੇ, ਕਿ ਉਹਨਾਂ ਦਾ ਇਹ ਯਕੀਨੀ ਬਣਾਉਣਾ ਨਹੀਂ ਕਿ ਐਜ਼ ਪਰ ਲੋ ਜਿਹੜੇ ਕੰਮ ਚੱਲਣ? ਜੇ ਅੱਜ ਇੱਥੇ corporation ਦੇ ਵਿੱਚ ਹੀ ਇੱਕ ਕਮਰਾ ਇੱਦਾਂ ਹੋ ਰਿਹਾ ਤਾਂ ਕੱਲ੍ਹ ਨੂੰ ਹੋਰ ਵੀ ਕੁਝ ਹੋ ਸਕਦਾ ਨੇ। ਅਸੀਂ ਜਨਤਾ ਦੇ ਸਵਾਲ ਜਨਤਾ ਨੂੰ ਪੁੱਛਦੇ ਤੇ ਸਾਨੂੰ ਵੀ ਸੂਤਰ, ਜੋ ਕਿ ਆਮ ਆਦਮੀ ਪਾਰਟੀ ਦੇ ਸੂਤਰ ਆ, ਉਹਨਾਂ ਵੱਲੋਂ ਇਹ ਗੱਲਾਂ ਜਿਹੜੀਆਂ ਧਿਆਨ 'ਚ ਲਿਆਂਦੀਆਂ ਹੈਗੀਆਂ। ਦੇਖਦੇ ਰਹੋ United Post, cameraman Satnam ਦੇ ਨਾਲ ਮਨੋਜ ਹੀਰਾ।